ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਥਾਣਾ ਦਸੂਹਾ ਦੀ ਪੁਲਿਸ ਨੇ ਅਗਵਾ ਕਰਨ ਦੇ ਮਾਮਲੇ 'ਚ ਦਿੱਲੀ ਪੁਲਿਸ ਦੇ ਚਾਰ ਮੁਲਾਜ਼ਮਾਂ ਤੇ ਮਾਮਲਾ ਦਰਜ ਕੀਤਾ ਹੈ ਤੇ ਇਸ ਮਾਮਲੇ 'ਚ ਇੱਕ ਪੰਜਾਬ ਪੁਲਿਸ ਦਾ ਸਸਪੈਂਡ ਕੀਤਾ ਹੋਇਆ ਪੁਲਿਸ ਮੁਲਾਜ਼ਮ ਵੀ ਸ਼ਾਮਲ ਹੈ। ਦਸੂਹਾ ਪੁਲਿਸ ਨੇ ਇਸ ਮਾਮਲੇ ਦੇ ਦੋ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ, ਜਦਕਿ ਬਾਕੀ ਦੇ ਤਿੰਨ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਦਸੂਹਾ ਦੇ ਐਸਐਚਓ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਦਿੱਲੀ ਪੁਲਿਸ ਅਤੇ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਅਗਵਾ ਕਰਕੇ ਲਿਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਥਿਤ ਦੋਸ਼ੀਆਂ ਨੂੰ ਰੋਕਣ ਲਈ ਨਾਕਾਬੰਦੀ ਕੀਤੀ ਹੋਈ ਸੀ, ਪਰੰਤੂ ਇਸ ਦੌਰਾਨ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਤਾਂ ਕਾਬੂ ਕਰ ਲਿਆ ਗਿਆ, ਜਦਕਿ ਦਿੱਲੀ ਪੁਲਿਸ ਦੇ ਤਿੰਨ ਮੁਲਾਜ਼ਮ ਭੱਜਣ 'ਚ ਕਾਮਯਾਬ ਹੋ ਗਏ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀਆਂ ਵੱਲੋਂ ਡੇਢ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਉਕਤ ਦੋਸ਼ੀ ਭਗੌੜੇ ਵਿਅਕਤੀਆਂ ਨੂੰ ਛੱਡਣ ਦੇ ਨਾਂ ਤੇ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਵਸੂਲਣ ਦਾ ਕੰਮ ਕਰਦੇ ਸੀ। Bureau report, Hoshiarpur news.
ਇਹ ਜੀ ਮਿਤੀ ਸਤਾਰਾਂ ਤਰੀਕ ਨੂੰ ਤਕਰੀਬਨ ਸ਼ਾਮ ਸਾਢੇ ਕੁ ਸੱਤ ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਕੁਛ ਪੰਜ ਕੁ ਬੰਦੇ ਸਕੋਰਪੀਓ ਗੱਡੀ ਵਿਦਆਊਟ ਨੰਬਰ ਮੁਕੇਰੀਆਂ ਸਾਈਡ ਤੋਂ ਕੋਈ ਬੰਦਾ ਕਿਡਨੈਪ ਕਰਕੇ ਮਕੂਰੀ ਅ, ਦਸੂਹਾ ਸਾਈਡ ਨੂੰ ਹਾਈਵੇ 'ਤੇ ਆ ਰਹੀ ਹੈ। ਜਿਸ ਸੰਬੰਧੀ ਮੈਂ ਐਸਐਚਓ ਮੁਕੇਰੀਆਂ ਨਾਲ ਵੀ ਤਾਲਮੇਲ ਕੀਤਾ, ਉਹਨਾਂ ਨੇ ਵੀ ਦੱਸਿਆ ਵੀ ਉੱਦਾਂ ਦੀ ਕੋਈ ਇਤਲਾਹ ਮਿਲੀ ਹੈ, ਜਿਸ 'ਤੇ ਅਸੀਂ ਨਾਕਾਬੰਦ ਕੀ- ਅ, ਕੀਤੀ ਸੀ ਕਾਲੇ ਵਾਲੇ ਪਿੰਡ ਦੇ ਵਿੱਚ। ਤੇ ਉਸ ਨਾਕਾਬੰਦੀ ਦੌਰਾਨ ਜਦੋਂ ਗੱਡੀ ਉੱਥੇ ਆਈ ਹੈ, ਉਹਦੇ ਚੋਂ ਤਿੰਨ ਕੁ ਨੌਜਵਾਨ ਭੱਜ ਗਏ ਸੀ, ਦੋ ਸਾਡੇ ਕੋਲ ਕਾਬੂ ਆਏ ਸੀ। ਉਹਦੇ ਚੋਂ ਇੱਕ ਜਿਹੜਾ ਨੌਜਵਾਨ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਐਚ ਸੀ ਮਨੋਜ ਹੈ, ਇਹ ਦਿੱਲੀ ਪੁਲਿਸ ਤੋਂ ਹੈ। ਇੱਕ ਹੈਗਾ ਹੌਲਦਾਰ ਰਾਜਾ ਸਿੰਘ, ਇੱਕ ਕਪੂਰਥਲਾ ਦਾ ਡਿਸਮਿਸ ਜਿਹੜਾ ਮੁਲਾਜ਼ਮ ਹੈਗਾ, ਦੋ ਹਜ਼ਾਰ ਵੀਹ ਚੋਂ ਡਿਸਮਿਸ ਹੋ ਗਿਆ ਸੀ। ਫਿਰ ਉਹਨਾਂ ਨੂੰ ਅਸੀਂ ਪੁੱਛਗਿੱਛ ਲਈ ਲਿਆਂਦਾ। ਫਿਰ ਅਸੀਂ ਆਪਣੀ ਪੁੱਛਗਿੱਛ, ਇਹਨਾਂ ਦੀ ਪੁੱਛਗਿੱਛ, ਆਪਣੀ ਪੜਤਾਲ ਤੋਂ, ਖੁਫੀਆ ਪੜਤਾਲ ਤੋਂ ਸਾਨੂੰ ਪਤਾ ਲੱਗਿਆ ਕਿ ਵੀ ਇਹ ਜਿਹੜੇ ਕੁਛ ਡਿਸਮਿਸ ਮੁਲਾਜ਼ਮ, ਇੱਕ ਦਿੱਲੀ ਦਾ ਸੀ, ਜਿਹੜੇ ਤਿੰਨ ਹੋਰ ਦੋ ਮੁਲਾਜ਼ਮ ਸੀ ਉਹਨਾਂ ਚੋਂ ਇੱਕ ਡਿਸਮਿਸ ਮੁਲਾਜ਼ਮ ਸੀ ਤੇ ਬਾਕੀ ਦਿੱਲੀ ਦੇ ਮੁਲਾਜ਼ਮ। ਇੱਥੇ ਕੋਈ ਪੀਓ ਹਰਪ੍ਰੀਤ ਨਾਮ ਦਾ ਮੁੰਡਾ ਹੈ ਮੁਕੇਰੀਆਂ ਸਾਈਡ ਦਾ, ਉਹਨੂੰ ਇਹ ਗ੍ਰਿਫਤਾਰ ਕਰਨ ਆਏ ਸੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਉਹਨਾਂ ਨੇ ਅ, ਕੁਛ ਡੇਢ ਕੁ ਲੱਖ ਰੁਪਏ ਦੇ ਘਰ ਦੇ ਉਹਨਾਂ ਤੋਂ ਜਬਰੀ ਡਿਮਾਂਡ ਵਸੂਲ ਕੀਤਾ, ਜੋ ਅਸੀਂ ਇਹ ਤੋਂ ਰਿਕਵਰ ਵੀ ਕਰ ਲਿਆ ਇੱਕ ਲੱਖ ਚਾਲੀ ਕੁ ਹਜ਼ਾਰ ਰੁਪਇਆ, ਜੋ ਇਹਨਾਂ ਸਾ ਇਹਨਾਂ ਦੀ ਗੱਡੀ 'ਚੋਂ ਰਿਕਵਰ ਹੋ ਗਿਆ। ਉਸ ਤਹਿਤ ਅਸੀਂ ਮਾਮਲਾ ਇੱਥੇ ਥਾਣਾ ਦਸੂਹਾ ਦੇ ਵਿੱਚ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਅਠਾਰਾਂ ਇੱਕ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ ਤੇ ਇੱਕ ਸੌ ਵੀਹ ਵੀ ਆਈ ਪੀ ਸੀ ਤਹਿਤ ਅਸੀਂ ਮ- ਇਹਨਾਂ ਪੰਜਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਜਿਸ 'ਚੋਂ ਦੋ ਦੀ ਅਸੀਂ ਅਰੈਸਟ ਪਾ ਲਈ ਹੈ, ਬਾਕੀ ਇਨਵੈਸਟੀਗੇਸ਼ਨ ਫਰਦਰ ਸਾਡੀ ਚੱਲ ਰਹੀ।